ਸੰਸਾਰ ਦਾ ਭਲਾ ਕਰਦੇ ਕਰਦੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵਾਰੀ ਡਾਕਾ ਸ਼ਹਿਰ ਦੇ ਵਿੱਚ ਪੁੱਜੇ। ਡਾਕਾ ਸ਼ਹਿਰ ਦੇ ਵਿੱਚ ਜਿਹੜਾ ਉੱਥੇ ਦਾ ਜ਼ਿਮੀਂਦਾਰ ਸੀਗਾ, ਬਹੁਤ ਜ਼ਿਆਦਾ ਅਮੀਰ ਸੀ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹਦਾ ਕਿੱਤਾ ਸਿਰਫ ਚੋਰੀਆਂ ਕਰਨਾ ਸੀ। ਉਹ ਕੀ ਕਰਦਾ ਸੀ? ਚੋਰੀਆਂ ਕਰਦਾ ਸੀ। ਚੋਰੀਆਂ ਕਰ ਕਰਕੇ ਹੀ ਉਹ ਅਮੀਰ ਹੋਇਆ ਸੀ। ਲੋਕ ਉਸ ਨੂੰ ਭੂਮੀ ਜੀ ਕਹਿੰਦੇ ਸਨ, ਕਿਉਂਕਿ ਉਹ ਸਭ ਤੋਂ ਅਮੀਰ ਬੰਦਾ ਸੀਗਾ ਆਪਣੇ ਪਿੰਡ ਦਾ। ਇਸ ਕਰਕੇ ਉਹ ਕੀ ਕਰਦਾ ਸੀ? ਜੋ ਵੀ ਲੁੱਟਾਂ ਖੋਹਾਂ ਚੋਰੀਆਂ ਕਰਦਾ ਸੀਗਾ, ਉਹਦਾ ਪੈਸਾ ਆਪਣੇ ਪਿੰਡ ਦੇ ਵਿੱਚ ਆ ਕੇ ਲੋਕਾਂ ਨੂੰ ਵੰਡ ਦਿੰਦਾ ਸੀਗਾ। ਅਤੇ ਉਸ ਦੇ ਅੰਦਰ ਇੱਕ ਇਹੋ ਜਿਹੀ ਦਇਆ ਵੀ ਸੀ, ਉਸਨੇ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਧਰਮਸ਼ਾਲਾ ਬਣਾਈ ਸੀ, ਜਿੱਥੇ ਅੱਠੇ ਪਹਿਰ ਲੰਗਰ ਦੀ ਉਹ ਸੇਵਾ ਕਰਦਾ ਸੀਗਾ ਵੀ ਕੋਈ ਵੀ ਉਹਦੇ ਘਰ ਆਵੇ, ਭੁੱਖਾ ਨਾ ਜਾਵੇ। ਉੱਥੇ ਲੰਗਰ ਚੱਲਦਾ ਹੀ ਰਹਿੰਦਾ ਸੀਗਾ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਉਹਦੀ ਗੱਲਬਾਤ ਹੁੰਦੀ ਸੀ, ਤਾਂ ਉਸਨੇ ਆਪਣੇ ਪਿੰਡ ਦੇ ਲੋਕਾਂ ਨੂੰ ਇੱਕੋ ਹੀ ਗੱਲ ਕਹੀ ਸੀ ਕਿ ਜੋ ਵੀ ਸੰਤ ਮਹਾਂਪੁਰਸ਼, ਕੋਈ ਵੀ ਫਕੀਰ ਜੇ ਪਿੰਡ ਦੇ ਵਿੱਚ ਆਉਂਦਾ ਹੈ, ਗ੍ਰਾਮ ਦੇ ਵਿੱਚ ਆਉਂਦਾ ਹੈ, ਸ਼ਹਿਰ ਦੇ ਵਿੱਚ ਆਉਂਦਾ ਹੈ, ਤਾਂ ਉਸ ਨੂੰ ਸਭ ਤੋਂ ਪਹਿਲਾਂ ਮੇਰੇ ਘਰ ਭੇਜਿਆ ਜਾਵੇ। ਉਹ ਪਹਿਲਾਂ ਮੇਰੇ ਘਰ ਆਏਗਾ। ਜੇ ਤੁਸੀਂ ਮੇਰੀ ਇਹ ਗੱਲ ਨਹੀਂ ਮੰਨੋਗੇ ਤਾਂ ਮੈਂ ਤੁਹਾਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗਾ। ਪਿੰਡ ਦੇ ਲੋਕ ਉਸ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸਨ। ਸਮਾਂ ਜਦੋਂ ਬੀਤਿਆ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਸ਼ਹਿਰ ਦੇ ਵਿੱਚ ਗਏ, ਜਾ ਕੇ ਬੈਠੇ, ਤਾਂ ਉੱਥੇ ਦੇ ਲੋਕਾਂ ਨੇ ਕਿਹਾ ਕਿ ਬਾਬਾ ਜੀ, ਤੁਸੀਂ ਇੱਥੇ ਨਾ ਬੈਠੋ, ਕਿਉਂਕਿ ਜੋ ਸਾਡਾ ਜ਼ਿਮੀਂਦਾਰ ਹੈ, ਇੱਥੇ ਦਾ ਮਾਲਕ ਹੈ, ਉਸ ਦਾ ਸਾਨੂੰ ਹੁਕਮ ਹੈ ਕਿ ਜੋ ਵੀ ਸੰਤ ਫਕੀਰ ਇੱਥੇ ਆਵੇਗਾ, ਉਹ ਸਭ ਤੋਂ ਪਹਿਲਾਂ ਮੇਰੇ ਘਰ ਆਵੇਗਾ। ਇਸ ਕਰਕੇ ਸਾਡੀ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਸਭ ਤੋਂ ਪਹਿਲਾਂ ਉਸ ਦੇ ਘਰੇ ਚਲੇ ਜਾਓ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਜ਼ਿਮੀਂਦਾਰ ਭੂਮੀਏ ਦੇ ਘਰੇ ਗਏ, ਤਾਂ ਉਸ ਨੂੰ ਇੰਨੀ ਸਮਝ ਨਹੀਂ ਸੀ ਵੀ ਇਹ ਕੌਣ ਹਨ। ਜਦੋਂ ਸ਼ਹਿਰ ਦੇ ਲੋਕਾਂ ਨੇ ਦੱਸਿਆ ਕਿ ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ, ਆਪ ਅਕਾਲ ਪੁਰਖ ਧਰਤੀ ਤੇ ਆਇਆ ਹੈ, ਰੱਬੀ ਰੂਪ ਹਨ, ਤਾਂ ਉਸਨੇ ਸਤਿਗੁਰੂ ਨੂੰ ਨਮਸਕਾਰ ਕੀਤੀ ਅਤੇ ਬੈਠ ਕੇ ਆਪਣੇ ਘਰ ਭੋਜਨ ਛਕਣ ਦੀ ਬੇਨਤੀ ਕੀਤੀ।
ਤਾਂ ਸਤਿਗੁਰੂ ਜੀ ਨੇ ਉਸ ਨੂੰ ਸਹਿਜੇ ਹੀ ਪੁੱਛਿਆ ਕਿ ਭਾਈ ਭੂਮੀ, ਜੋ ਇਹ ਲੰਗਰ ਅੱਠੇ ਪਹਿਰ ਚੱਲਦਾ ਹੈ, ਇਸ ਦਾ ਜੋ ਕਮਾਈ ਹੈ, ਖਰਚਾ ਹੈ, ਇਹ ਕਿੱਥੋਂ ਆਉਂਦਾ ਹੈ, ਕਿਵੇਂ ਚੱਲਦਾ ਹੈ? ਤਾਂ ਜਦੋਂ ਉਸਨੇ ਪਹਿਲੀ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਦਰਸ਼ਨ ਕੀਤੇ ਤਾਂ ਉਸ ਦਾ ਮਨ ਪਵਿੱਤਰ ਹੋ ਗਿਆ ਸੀ। ਉਸਨੇ ਸਤਿਗੁਰੂ ਨੂੰ ਸੱਚ ਦੱਸਿਆ ਕਿ ਗੁਰੂ ਜੀ, ਮੇਰੇ ਪਿਤਾ ਪੁਰਖੀ ਜੋ ਕੰਮ ਕਰਦੇ ਆ ਰਹੇ ਹਨ, ਮੈਂ ਵੀ ਉਹੀ ਕੰਮ ਕਰਦਾ ਹਾਂ। ਉਹ ਵੀ ਚੋਰੀਆਂ ਠੱਗੀਆਂ ਕਰਦੇ ਸਨ, ਮੈਂ ਵੀ ਚੋਰੀਆਂ, ਲੁੱਟਾਂ ਖੋਹਾਂ ਕਰਦਾ ਹਾਂ। ਜੋ ਮੈਂ ਕਮਾਈ ਕਰਦਾ ਹਾਂ, ਉਸ ਦੇ ਵਿੱਚੋਂ ਹੀ ਇਹ ਲੰਗਰ ਚੱਲ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਕਿ ਅਸੀਂ ਇਹੋ ਜਿਹੀ ਜੋ ਹਰਾਮ ਦੀ ਕਮਾਈ ਹੈ, ਉਸ ਦਾ ਲੰਗਰ ਨਹੀਂ ਖਾ ਸਕਦੇ। ਇਸ ਕਰਕੇ ਤੈਨੂੰ ਸਾਨੂੰ ਇਮਾਨਦਾਰੀ ਦਾ ਲੰਗਰ ਛਕਾਉਣਾ ਪਵੇਗਾ। ਤਾਂ ਭੂਮੀ ਨੇ ਕਿਹਾ ਕਿ ਮੈਂ ਕੀ ਕਰ ਸਕਦਾ ਹਾਂ? ਸਤਿਗੁਰੂ ਕਹਿੰਦੇ, ਅਸੀਂ ਤੇਰੇ ਘਰੇ ਲੰਗਰ ਛਕ ਲਵਾਂਗੇ, ਪਰ ਤੈਨੂੰ ਸਾਡਾ ਇੱਕ ਬਚਨ ਮੰਨਣਾ ਪਵੇਗਾ। ਉਹ ਕਹਿੰਦਾ, ਜੀ ਆਪ ਜੀ ਹੁਕਮ ਕਰੋ। ਸਤਿਗੁਰੂ ਕਹਿੰਦੇ ਵੀ ਤੂੰ ਚੋਰੀਆਂ ਕਰਨੀਆਂ ਛੱਡ ਦੇ ਤੇ ਇਮਾਨਦਾਰ ਬਣ ਜਾ। ਉਹ ਕਹਿੰਦਾ ਕਿ ਸਤਿਗੁਰੂ ਜੀ, ਮੈਂ ਸਭ ਕੁਝ ਕੰਮ ਤੁਹਾਡੀਆਂ ਜੋ ਤੁਹਾਡਾ ਹੁਕਮ ਹੈ ਮੈਂ ਮੰਨਣ ਨੂੰ ਤਿਆਰ ਹਾਂ, ਪਰ ਮੈਂ ਇਹ ਕੰਮ ਨਹੀਂ ਛੱਡ ਸਕਦਾ, ਕਿਉਂਕਿ ਇਸ ਨਾਲ ਮੇਰੇ ਪਿੰਡ ਦੇ ਕਈ ਲੋਕਾਂ ਦਾ ਗੁਜ਼ਾਰਾ ਚੱਲਦਾ ਹੈ। ਮੈਂ ਪਿੰਡ ਦੇ ਵਿੱਚ ਆ ਕੇ ਲੁੱਟਾਂ ਖੋਹਾਂ ਦਾ ਮਾਲ ਵੰਡ ਦਿੰਦਾ ਹਾਂ, ਲੰਗਰ ਚੱਲਦਾ ਹੈ। ਆਪ ਜੀ ਮੈਨੂੰ ਹੋਰ ਹੁਕਮ ਕਰੋ, ਮੈਂ ਆਪ ਜੀ ਦਾ ਹੁਕਮ ਮੰਨਣ ਨੂੰ ਤਿਆਰ ਹਾਂ। ਸਤਿਗੁਰੂ ਕਹਿੰਦੇ, ਫਿਰ ਤੈਨੂੰ ਇੱਕ ਨਹੀਂ, ਸਾਡੇ ਤਿੰਨ ਹੁਕਮ ਮੰਨਣੇ ਪੈਣਗੇ। ਭੂਮੀਆ ਕਹਿੰਦਾ, ਜੀ ਮੈਂ ਆਪ ਜੀ ਦਾ ਹੁਕਮ ਮੰਨਣ ਨੂੰ ਤਿਆਰ ਹਾਂ। ਸਤਿਗੁਰੂ ਜੀ ਨੇ ਕਿਹਾ ਕਿ ਪਹਿਲਾ ਹੁਕਮ ਕਿ ਤੂੰ ਕਦੇ ਵੀ ਝੂਠ ਨਹੀਂ ਬੋਲੇਗਾ। ਭੂਮੀਆ ਕਹਿੰਦਾ, ਜੀ ਸੱਤ ਵਚਨ। ਦੂਸਰਾ ਹੁਕਮ ਸਤਿਗੁਰੂ ਜੀ ਨੇ ਕੀਤਾ ਕਿ ਭਾਈ ਭੂਮੀਆ, ਤੂੰ ਕਦੇ ਵੀ ਕਿਸੇ ਗਰੀਬ ਨਾਲ ਧੱਕਾ ਨਹੀਂ ਕਰੇਗਾ। ਜੇ ਕਿਸੇ ਗਰੀਬ ਦੇ ਧੱਕਾ ਹੋ ਰਿਹਾ ਹੈ ਤਾਂ ਉਸ ਨੂੰ ਸਹੇਗਾ ਵੀ ਨਹੀਂ। ਨਾ ਧੱਕਾ ਕਰਨਾ ਹੈ ਤੇ ਨਾ ਧੱਕਾ ਸਹਿਣਾ ਹੈ। ਉਸਨੇ ਕਿਹਾ, ਸਤਿਗੁਰੂ ਜੀ ਸੱਤ ਵਚਨ। ਤੀਸਰਾ ਵਚਨ ਜੋ ਸਤਿਗੁਰੂ ਜੀ ਨੇ ਕੀਤਾ, ਉਹ ਸਤਿਗੁਰੂ ਜੀ ਨੇ ਕਿਹਾ ਕਿ ਜਿਸ ਘਰ ਦਾ ਲੂਣ ਖਾਣਾ ਹੈ ਨਾ, ਉਹ ਕਦੇ ਵੀ ਭਾਈ ਭੂਮੀ ਜੀ ਆਪ ਜੀ ਨੇ ਹਰਾਮ ਨਹੀਂ ਕਰਨਾ। ਤਿੰਨੇ ਵਚਨ ਉਸਨੇ ਸੱਤ ਵਚਨ ਕਰਕੇ ਮੰਨ ਲਏ ਅਤੇ ਸਤਿਗੁਰੂ ਨੂੰ ਬੇਨਤੀ ਕੀਤੀ ਕਿ ਆਪ ਜੀ ਨੇ ਮੇਰੇ ਘਰ ਭੋਜਨ ਛਕ ਕੇ ਜਾਣਾ ਹੈ, ਮੈਂ ਆਪਣੀ ਇਮਾਨਦਾਰੀ ਦੀ ਜੋ ਕਿਰਤ ਹੈ, ਕਮਾਈ ਹੈ, ਉਸ ਨਾਲ ਆਪ ਜੀ ਨੂੰ ਭੋਜਨ ਛਕਾਵਾਂਗਾ। ਭਾਈ ਭੂਮੀਆ ਜੰਗਲ ਦੇ ਵਿੱਚ ਚਲਾ ਜਾਂਦਾ ਹੈ। ਜੰਗਲ ਦੇ ਵਿੱਚ ਜਾ ਕੇ ਉਸਨੇ ਲੱਕੜਾਂ ਨੂੰ ਕਟਾਈ ਕਰਕੇ ਜੰਗਲਾਂ ਦੇ ਵਿੱਚੋਂ ਦੁਕਾਨ ਤੇ ਵੇਚ ਕੇ ਜੋ ਉਹਦੀ 10 ਨੋਹਾਂ ਦੀ ਕਿਰਤ ਸੀ, ਉਸ ਦਾ ਲੰਗਰ ਲਿਆ ਕੇ ਸਤਿਗੁਰੂ ਜੀ ਨੂੰ ਛਕਾ ਦਿੱਤਾ। ਜਦੋਂ ਸਤਿਗੁਰੂ ਜੀ ਉੱਥੇ ਤੋਂ ਉਸ ਦੇ ਘਰ ਤੋਂ ਲੰਗਰ ਛਕ ਕੇ ਚਲੇ ਗਏ, ਤਾਂ ਥੋੜ੍ਹੇ ਸਮੇਂ ਬਾਅਦ, ਕਿਉਂਕਿ ਸਤਿਗੁਰੂ ਜੀ ਨੇ ਜੋ ਭੂਮੀਆਂ ਨੂੰ ਬਚਨ ਕੀਤੇ ਸਨ, ਉਹਨਾਂ ਬਚਨਾਂ ਤੇ ਉਹ ਪੂਰਾ ਪਹਿਰਾ ਦੇ ਰਿਹਾ ਸੀ। ਸਮੇਂ ਅਨੁਸਾਰ ਲੰਗਰ ਸੀ ਜੋ, ਕਿਉਂਕਿ ਉਹ ਚੋਰੀ ਦੇ ਕੰਮਾਂ ਨਾਲ ਚੱਲਦਾ ਸੀ ਤੇ ਕਈ ਗੱਲਾਂ ਦਾ ਉਸ ਨੂੰ ਸਾਹਮਣਾ ਕਰਨਾ ਪਿਆ, ਪਰ ਉਸਨੇ ਸਤਿਗੁਰੂ ਦੇ ਬਚਨਾਂ ਨੂੰ ਸਵੀਕਾਰ ਕਰ ਲਿਆ ਸੀਗਾ। ਉਸਨੇ ਮਹਿਸੂਸ ਕੀਤਾ ਕਿ ਹੁਣ ਲੰਗਰ ਦੇ ਵਿੱਚ ਥੋੜ ਆ ਰਹੀ ਹੈ, ਪੈਸਾ ਕਿੱਥੋਂ ਆਵੇਗਾ, ਪੈਸੇ ਦੀ ਕਮੀ ਹੋ ਗਈ ਹੈ। ਉਸ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਮੈਂ ਰਾਜੇ ਦੇ ਮਹਿਲ ਜਾਵਾਂ, ਉੱਥੇ ਜਾ ਕੇ ਜੋ ਵੀ ਉੱਥੇ ਧਨ ਦੌਲਤ ਹੈ ਖਜ਼ਾਨੇ ਵਿੱਚ ਲੁੱਟ ਲਿਆਵਾਂਗਾ, ਜਿਸ ਨਾਲ ਇਹ ਲੰਗਰ ਵੀ ਚੱਲਦਾ ਰਹੇਗਾ। ਉਸਨੇ ਆਪਣੀ ਮੱਤ ਦੇ ਅਨੁਸਾਰ ਰਾਜਿਆਂ ਵਰਗੀ ਨਵੀਂ ਪੁਸ਼ਾਕ ਤਿਆਰ ਕਰ ਲਈ ਤੇ ਜਦੋਂ ਉਹ ਚੋਰੀ ਕਰਨ ਰਾਜੇ ਦੇ ਮਹਿਲ ਦੇ ਬਾਹਰ ਗਿਆ ਤਾਂ ਉੱਥੇ ਦੇ ਜੋ ਸੰਤਰੀ ਸੀ ਉਸ ਨੂੰ ਪੁੱਛਦੇ ਹਨ ਕਿ ਤੁਸੀਂ ਕੌਣ ਹੋ? ਤੇ ਉਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨ ਯਾਦ ਆ ਗਏ ਕਿ ਸਤਿਗੁਰੂ ਨੇ ਕਿਹਾ ਸੀ ਤੂੰ ਕਦੇ ਵੀ ਝੂਠ ਨਹੀਂ ਬੋਲਣਾ। ਉਸ ਨੇ ਕੀ ਕੀਤਾ? ਉਹ ਕਹਿੰਦਾ ਮੈਂ ਚੋਰ ਹਾਂ। ਉਸ ਨੂੰ ਗੁੱਸਾ ਆ ਗਿਆ। ਜਦੋਂ ਸੰਤਰੇ ਨੇ ਸੁਣਿਆ ਵੀ ਇਹ ਰਾਜੇ ਵਰਗੀ ਪੁਸ਼ਾਕ ਵਾਲਾ ਚੋਰ ਕਿਵੇਂ ਹੋ ਸਕਦਾ ਹੈ, ਜੇ ਅਸੀਂ ਇਸ ਨੂੰ ਰੋਕਿਆ ਕੀ ਪਤਾ ਅੱਗੇ ਵੱਡਾ ਰਾਜਾ ਸਾਨੂੰ ਨੌਕਰੀ ਤੋਂ ਨਾ ਕੱਢ ਦੇਵੇ। ਇਸ ਲਈ ਉਹਨਾਂ ਨੇ ਉਸ ਭੂਮੀਏ ਨੂੰ ਅੰਦਰ ਜਾਣ ਦਾ ਹੁਕਮ ਦਿੱਤਾ। ਜਦੋਂ ਭੂਮੀਆ ਰਾਜ ਮਹਿਲ ਦੇ ਅੰਦਰ ਚਲਾ ਗਿਆ, ਜਾ ਕੇ ਦੇਖਦਾ ਹੈ ਕਿ ਰਾਜੇ ਦਾ ਖਜ਼ਾਨਾ ਕਿੱਥੇ ਹੈ। ਉਸ ਨੇ ਦੇਖਿਆ ਕਿ ਜੋ ਰਾਜੇ ਦਾ ਖਜ਼ਾਨਾ ਸੀ ਇੱਕ ਕਮਰੇ ਦੇ ਵਿੱਚ, ਉਸ ਨੇ ਇੱਕ ਗਠੜੀ ਦੇ ਵਿੱਚ ਜਿੰਨਾ ਵੀ ਰਾਜੇ ਮਹਾਰਾਜਿਆਂ ਦਾ, ਰਾਣੀਆਂ ਦਾ ਹਾਰ ਸ਼ਿੰਗਾਰ ਜੋ ਸੋਨਾ ਸੀਗਾ, ਸਾਰਾ ਹੀ ਇਕੱਠਾ ਕਰ ਲਿਆ। ਜਦੋਂ ਉਹ ਉਸ ਗਠੜੀ ਨੂੰ ਚੁੱਕਣ ਲੱਗਿਆ ਤਾਂ ਉਸ ਦੀ ਨਜ਼ਰ ਇੱਕ ਡੱਬੀ ਤੇ ਪਈ, ਜਿਸ ਦੇ ਵਿੱਚ ਰਾਜੇ ਦਾ ਚੂਰਨ ਪਿਆ ਸੀ। ਉਹ ਦੁਬਿਧਾ ਦੇ ਵਿੱਚ ਪੈ ਗਿਆ ਵੀ ਕਿਉਂ ਨਾ ਇਸ ਨੂੰ ਵੀ ਚੱਖ ਲਿਆ ਜਾਏ। ਜਦੋਂ ਉਸ ਨੇ ਉਸ ਚੂਰਨ ਨੂੰ ਚੱਖਿਆ ਤਾਂ ਉਹ ਨਮਕ ਸੀਗਾ। ਉਸ ਨੂੰ ਫੇਰ ਸਤਿਗੁਰੂ ਦਾ ਉਹ ਵਚਨ ਯਾਦ ਆ ਗਿਆ ਕਿ ਸਤਿਗੁਰੂ ਜੀ ਨੇ ਕਿਹਾ ਸੀ, ਤੂੰ ਜਿਸ ਘਰ ਦਾ ਖਾਣਾ ਹੈ ਉਸ ਦਾ ਕਦੇ ਵੀ ਲੂਣ ਹਰਾਮ ਨਹੀਂ ਕਰਨਾ। ਉਸਨੇ ਕੀ ਕੀਤਾ, ਸੋਨੇ ਦੀਆਂ ਗਹਿਣਿਆਂ ਦੀਆਂ, ਹਾਰ ਸ਼ਿੰਗਾਰ ਦੀਆਂ ਜੋ ਗਠੜੀਆਂ ਸਨ, ਉੱਥੇ ਹੀ ਰੱਖ ਕੇ ਉੱਥੋਂ ਵਾਪਸ ਆ ਗਿਆ। ਅਗਲੇ ਦਿਨ ਜਦੋਂ ਰਾਜੇ ਨੂੰ ਰਾਜ ਮਹਿਲ ਦੇ ਵਿੱਚ ਖਜ਼ਾਨੇ ਵਿੱਚ ਪਤਾ ਲੱਗਿਆ ਕਿ ਗਠੜੀ ਉੱਥੇ ਹੀ ਪਈ ਹੈ, ਸਮਾਨ ਤਾਂ ਕੋਈ ਵੀ ਚੋਰੀ ਨਹੀਂ ਹੋਇਆ, ਸਾਰਾ ਕੁਝ ਉੱਥੇ ਹੀ ਪਿਆ ਸੀ, ਤੇ ਇੱਥੇ ਆਇਆ ਕੌਣ ਹੈ? ਉਸਨੇ ਆਪਣੇ ਮੰਤਰੀਆਂ ਨੂੰ, ਸੰਤਰੀਆਂ ਨੂੰ ਰਾਜੇ ਨੇ ਇਕੱਠਾ ਕਰ ਲਿਆ ਅਤੇ ਹੁਕਮ ਦੇ ਦਿੱਤਾ ਵੀ ਇੱਥੇ ਪਤਾ ਕਰੋ ਕੌਣ ਆਇਆ ਸੀ। ਸੰਤਰੀ ਦੱਸਦੇ ਹਨ ਕਿ ਰਾਜਨ, ਰਾਤ ਇੱਕ ਬੰਦਾ ਆਇਆ ਸੀ ਜਿਸ ਦੇ ਰਾਜੇ ਦੀ ਪੁਸ਼ਾਕ ਸੀ। ਸਾਨੂੰ ਲੱਗਿਆ ਕਿ ਕੋਈ ਰਾਜਾ ਮਹਾਰਾਜਾ ਹੋਏਗਾ, ਪਰ ਉਸਨੇ ਸਾਨੂੰ ਸੱਚ ਦੱਸਿਆ ਕਿ ਮੈਂ ਚੋਰ ਹਾਂ। ਸਾਡੇ ਮਨ ਦੇ ਵਿੱਚ ਡਰ ਸੀ, ਜੇ ਅਸੀਂ ਉਸ ਨੂੰ ਰੋਕ ਲਿਆ, ਕੀ ਪਤਾ ਉਹ ਤੁਹਾਡਾ ਦੋਸਤ ਹੋਵੇ, ਮਿੱਤਰ ਹੋਵੇ, ਰਿਸ਼ਤੇਦਾਰ ਹੋਵੇ, ਤੁਸੀਂ ਸਾਨੂੰ ਗੁੱਸੇ ਦੇ ਵਿੱਚ ਆ ਕੇ ਨੌਕਰੀ ਤੋਂ ਨਾ ਕੱਢ ਦਿਓ। ਇਸ ਕਰਕੇ ਅਸੀਂ ਨੇ ਉਸ ਨੂੰ ਅੰਦਰ ਵੜਨ ਦੀ, ਅੰਦਰ ਜਾਣ ਦੀ ਆਗਿਆ ਦੇ ਦਿੱਤੀ। ਤਾਂ ਰਾਜਾ ਬਹੁਤ ਗੁੱਸੇ ਵਿੱਚ ਆਇਆ ਅਤੇ ਉਸਨੇ ਕਿਹਾ ਕਿ ਜਿੰਨੀ ਜਲਦੀ ਹੋ ਸਕਦਾ ਹੈ, ਜਿੰਨੇ ਵੀ ਆਲੇ ਦੁਆਲੇ ਚੋਰ ਹਨ, ਠੱਗ ਹਨ, ਉਹਨਾਂ ਨੂੰ ਕੁੱਟੋ ਮਾਰੋ, ਪਰ ਪਤਾ ਕਰੋ ਵੀ ਇਸ ਰਾਜ ਮਹਿਲ ਦੇ ਵਿੱਚ ਕਿਸ ਦੀ ਜੁਰਤ ਹੋਈ ਜਿਸ ਨੇ ਰਾਜੇ ਦੇ ਖਜ਼ਾਨੇ ਨੂੰ ਹੱਥ ਪਾਇਆ। 3 ਦਿਨ ਰਾਜੇ ਦੇ ਜੋ ਮੰਤਰੀ ਸੰਤਰੀ ਸੀ, ਉਹ ਗਰੀਬਾਂ ਨੂੰ, ਮਜ਼ਲੂਮਾਂ ਨੂੰ ਕੁੱਟਦੇ ਰਹੇ, ਕਿਉਂਕਿ ਉਹਨਾਂ ਦਾ ਕਸੂਰ ਕੋਈ ਨਹੀਂ ਸੀ। ਜਦੋਂ ਇਹ ਖਬਰ ਭੂਮੀਏ ਕੋਲ ਪਹੁੰਚੀ ਤਾਂ ਭੂਮੀਆ ਰਾਜ ਦਰਬਾਰ ਦੇ ਵਿੱਚ ਆ ਕੇ ਰਾਜੇ ਦੇ ਅੱਗੇ ਆਪ ਹੀ ਖੜ੍ਹਾ ਹੋ ਗਿਆ ਅਤੇ ਕਿਹਾ ਕਿ ਮੈਂ ਹੀ ਉਹ ਚੋਰ ਹਾਂ, ਕਿਉਂਕਿ ਉਸ ਨੂੰ ਸਤਿਗੁਰੂ ਜੀ ਦਾ ਜੋ ਬਚਨ ਸੀ ਯਾਦ ਆ ਗਿਆ ਸੀ ਕਿ ਕਿਸੇ ਗਰੀਬ ਦੇ ਨਾਲ ਧੱਕਾ ਨਾ ਕਰਨਾ ਹੈ ਤੇ ਨਾ ਧੱਕਾ ਹੋਣ ਦੇਣਾ ਹੈ। ਉਸਨੇ ਕਿਹਾ ਕਿ ਮੈਂ ਹੀ ਚੋਰੀ ਕਰਨ ਆਇਆ ਸੀ। ਰਾਜਨ ਨੇ ਪੁੱਛਿਆ ਕਿ ਜੇ ਤੂੰ ਚੋਰੀ ਕਰਨ ਆਇਆ ਸੀ, ਫਿਰ ਤੂੰ ਸਾਰਾ ਸਮਾਨ ਉੱਥੇ ਛੱਡ ਕੇ ਕਿਉਂ ਚਲਾ ਗਿਆ? ਉਸਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਅਕਾਲ ਪੁਰਖ ਸਰਬ ਕਲਾ ਸਮਰੱਥ ਗੁਰੂ ਜੀ ਮੇਰੇ ਘਰ ਆਏ ਸਨ। ਉਹਨਾਂ ਨੇ ਮੈਨੂੰ ਇਹ ਬਚਨ ਕੀਤੇ ਸਨ। ਮੈਂ ਉਹਨਾਂ ਬਚਨਾਂ ਨੂੰ ਸੱਤ ਵਚਨ ਕਰਕੇ ਮੰਨ ਲਿਆ ਸੀ, ਪਰ ਮੈਂ ਇੱਕ ਸ਼ਰਤ ਰੱਖੀ ਸੀ ਕਿ ਮੈਂ ਚੋਰੀ ਦਾ ਕੰਮ ਨਹੀਂ ਛੱਡਾਂਗਾ, ਕਿਉਂਕਿ ਇਹ ਮੇਰੇ ਪਿਤਾ ਪੁਰਖੀ ਕਰਦੇ ਆ ਰਹੇ ਹਨ।
ਰਾਜਨ ਸੁਣ ਕੇ ਬਹੁਤ ਹੈਰਾਨ ਹੋ ਗਿਆ ਵੀ ਐਸਾ ਗੁਰੂ ਤੇ ਇਹੋ ਜਿਹਾ ਚੇਲਾ, ਜਿਹਨੇ ਚੋਰੀ ਕਰਨ ਲਈ ਵੀ ਉਸ ਗੁਰੂ ਦੇ ਜੋ ਬਚਨਾਂ ਨੂੰ ਪੁਗਾਇਆ, ਆਪਣੇ ਹਿਰਦੇ ਵਿੱਚ ਡਰ ਰੱਖਿਆ, ਆਪਣਾ ਕਰਮ ਵੀ ਕਰਦਾ ਰਿਹਾ। ਤਾਂ ਰਾਜੇ ਦੇ ਮਨ ਵਿੱਚ ਆਇਆ ਕਿ ਮੈਂ ਵੀ ਉਸ ਗੁਰੂ ਨੂੰ ਮਿਲਣਾ ਚਾਹੁੰਦਾ ਹਾਂ। ਸਮਾਂ ਪਾ ਕੇ ਭਾਈ ਭੂਮੀਆ ਅਤੇ ਉਹ ਰਾਜਾ ਗੁਰੂ ਜੀ ਨੂੰ ਮਿਲੇ ਅਤੇ ਜੋ ਰਾਜਾ ਸੀਗਾ ਉਹ ਵੀ ਸਤਿਗੁਰੂ ਜੀ ਦਾ ਮੁਰੀਦ ਹੋ ਗਿਆ। ਰਾਜੇ ਨੇ ਖੁਸ਼ ਹੋ ਕੇ ਕੀ ਕੀਤਾ? ਰਾਜੇ ਨੇ ਉਸ ਭੂਮੀਆ ਨੂੰ ਆਪਣੇ ਦਰਬਾਰ ਦੇ ਵਿੱਚ ਵਜ਼ੀਰ ਰੱਖ ਲਿਆ ਅਤੇ ਜੋ ਉਸ ਦਾ ਲੰਗਰ ਸੀ ਉਹ ਸਦਾ ਲਈ ਚੱਲਣ ਲਈ ਕਾਇਮ ਕਰ ਦਿੱਤਾ। ਉਸ ਤੋਂ ਇਲਾਵਾ ਉਸ ਨੂੰ ਬਹੁਤ ਧਨ ਦੌਲਤ ਦਿੱਤਾ ਅਤੇ ਆਪ ਵੀ ਉਹ ਸਤਿਗੁਰੂ ਦਾ ਮੁਰੀਦ ਹੋ ਗਿਆ। ਸੋ ਸਾਖੀ ਦਾ ਮਕਸਦ ਇਹੋ ਸੀ ਵੀ ਜੋ ਗੁਰੂ ਜੀ ਨੇ ਬਚਨ ਕੀਤੇ, ਜੋ ਵੀ ਉਸ ਨੂੰ ਸਤ ਵਚਨ ਕਰਕੇ ਮੰਨੇਗਾ, ਸਤਿਗੁਰੂ ਜੀ ਉਸ ਦੇ ਅੰਗ ਸੰਗ ਸਹਾਈ ਹੋ ਕੇ ਹਰ ਪ੍ਰਕਾਰ ਦੀ ਉਸ ਦੀ ਰੱਖਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।